ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ। ਆਪਾਂ ਖੜੇ ਆ ਮਿੱਤਰੋ ਇਸ ਵਕਤ ਬਰਨਾਲਾ ਟਰੈਕਟਰ ਮੰਡੀ ਤੇ। ਤੇ ਮਿੱਤਰੋ, ਤੁਹਾਨੂੰ ਟਰੈਕਟਰਾਂ ਦੀ ਸਾਰੀ ਡਿਟੇਲ ਤੇ ਪੂਰੀ ਜਾਣਕਾਰੀ ਕਰਾਂਗੇ ਤੁਹਾਡੇ ਨਾਲ ਸਾਂਝੀ। ਤੇ ਆਹ ਚਾਰ ਟਰੈਕਟਰ ਤੁਹਾਨੂੰ ਅੱਜ ਦਿਖਾਉਣੇ ਆ, ਕਿਹੜੇ ਕਿਹੜੇ ਮਾਡਲ ਆ, ਕੀ ਗੱਲਬਾਤ, ਕਿੰਨਾ ਰੇਟ ਰਹੂਗਾ। ਤੇ ਬਾਈ ਦਾ ਨੰਬਰ ਆ ਜਿਹੜਾ ਉਹ ਆਪਾਂ ਸਕਰੀਨ ਦੇ ਉੱਤੇ ਤੁਹਾਡੇ ਕੋਲ ਲਾ ਦਾਂਗੇ। ਤੇ ਵੀਡੀਓ ਮਿੱਤਰੋ ਕਰਨ ਲੱਗੇ ਆ ਸਟਾਰਟ। ਫਾਰਮ ਟਰੈਕ ਖੜਾ ਜੀ ਸੱਠ, ਇਹ ਹੈਗਾ ਮਿੱਤਰੋ ਮਾਡਲ ਅੱਠ, ਫਾਰਮ ਟਰੈਕ ਸੱਠ ਤੇ ਮਾਡਲ ਹੈਗਾ ਅੱਠ, ਪੀ ਵੀ ਉੱਨੀ ਮਿੱਤਰੋ, ਲੋਕਲ ਬਰਨਾਲੇ ਦਾ ਨੰਬਰ ਆ ਉੱਨੀ ਡੀ ਉਨੱਤੀ ਬਾਹਠ। ਤੇ ਹੁਣ ਜੇ ਆਪਾਂ ਸ਼ੁਰੂ ਤੋਂ ਗੱਲ ਕਰੀਏ ਮਿੱਤਰੋ, ਫਰੰਟ ਟਾਇਰ ਚੈੱਕ ਕਰੋ ਪਹਿਲਾਂ ਤਾਂ, ਗੁੱਡੀਅਰ ਦੇ ਫਰੰਟ ਟਾਇਰ ਨੇ। ਉਦੋਂ ਬਾਅਦ ਦੇ ਵਿੱਚ ਆ ਗਈ ਇੰਜਨ ਵਾਲੀ ਗੱਲਬਾਤ। ਇੰਜਨ ਬਿਲਕੁਲ ਸਾਫ਼ ਤੇ ਮਿੱਤਰੋ ਸੁੱਕਾ ਪਿਆ। ਤੇ ਬੈਕ ਟਾਇਰਾਂ ਦੀ ਕੰਡੀਸ਼ਨ ਆ ਜਿਹੜੀ ਉਹ ਤੁਹਾਡੇ ਸਾਹਮਣੇ ਆ। ਬੈਕ ਟਾਇਰ ਵੀ ਗੁੱਡੀਅਰ ਦੇ, ਕੁੱਲ ਮਿਲਾ ਕੇ ਚੌਕੜਾ ਟਰੈਕਟਰ ਦੇ ਗੁੱਡੀਅਰ ਦਾ ਲੱਗਿਆ ਵਾ। ਬਾਕੀ ਮਿੱਤਰੋ ਛਤਰੀ ਬਾਈ ਨੇ ਮੈਨੂੰ ਲੱਗਦਾ ਜਮਾਂ ਨਵੀਂ ਲਵਾਈ ਆ, ਡੈਕ ਵੀ ਜਮਾਂ ਨਵਾਂ, ਛਤਰੀ ਤੇ ਡੈਕ ਦਾ ਜਿਵੇਂ ਬਾਈ ਨੂੰ ਲੱਗਦਾ ਵੀ ਧਰਾ ਕੇ ਮੰਡੀ 'ਚ ਹੀ ਲਿਆ ਆ। ਤੇ ਬਾਕੀ ਡੰਡਾ ਡਰਾਵਲ ਸਮੇਤ ਆ ਜੀ ਟਰੈਕਟਰ, ਡਰਾਵਲ ਡੰਡਾ ਕਿੱਲੀਆਂ ਕੁੱਲੀਆਂ ਲਗਭਗ ਸਾਰੀਆਂ ਪੂਰੀਆਂ। ਬੈਕ ਟਾਇਰ ਵੀ ਗੁੱਡੀਅਰ ਦੇ ਵਿੱਚ ਆ, ਕੰਡੀਸ਼ਨ ਟਾਇਰਾਂ ਦੀ ਮਿੱਤਰੋ ਤੁਹਾਡੇ ਸਾਹਮਣੇ ਆ। ਬਾਕੀ ਟਰੈਕਟਰ ਦਾ ਰੰਗ ਪੇਂਟ ਆ ਜਿਹੜਾ ਦੇਖ ਸਕਦੇ ਹੋ ਮਿੱਤਰੋ, ਇੰਜਨ ਗੇਅਰ ਓਕੇ ਆ ਜਮਾ ਟਰੈਕਟਰ ਦਾ। ਤੇ ਇਹ ਟਰੈਕਟਰ ਦੇ ਆਪਾਂ ਮਿੱਤਰੋ ਮਾਡਲ ਤੁਹਾਨੂੰ ਦੱਸ ਦਿੱਤਾ ਅੱਠ ਮਾਡਲ ਆ। ਤੇ ਬਾਈ ਨੇ ਟਰੈਕਟਰ ਦੀ ਮਿੱਤਰੋ ਡਿਮਾਂਡ ਰੱਖੀ ਆ ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆ। ਬਾਕੀ ਰੇਟ ਮਿੱਤਰੋ ਮੌਕੇ ਦਾ ਘੱਟ ਵੱਧ ਹੋ ਜਾਊਗਾ। ਇੱਧਰ ਬਾਈ ਫਾਰਮ ਟਰੈਕ ਦੀਆਂ ਟਰਾਲੀਆਂ ਲਈ ਜਾਂਦੇ ਆ। ਤੇ ਹੁਣ ਆ ਗਿਆ ਜੀ ਮਾਲਵੇ ਦੀ ਸ਼ਾਨ ਟਰੈਕਟਰ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਸੱਤ ਮਾਡਲ ਦੇ ਵਿੱਚ ਆ ਜੀ। ਕੰਡੀਸ਼ਨ ਸੋ ਪੱਖੋਂ ਰੰਗ ਪੇਂਟ ਪੂਰਾ ਸਾਫ਼ ਤੇ ਘੈਂਟ ਪਿਆ। ਤੇ ਫਰੰਟ ਟਾਇਰ ਟਰੈਕਟਰ ਦੇ ਹੈਗੇ ਆ ਜੀ ਗੁੱਡੀਅਰ ਦੇ। ਬਾਕੀ ਇਹਦੇ ਤਾਂ ਜਿਵੇਂ ਕਹਿੰਦੀ ਇੰਜਨ ਕਨੀ ਝਾਕਣ ਦੀ ਲੋੜ ਹੀ ਨਹੀਂ ਮਿੱਤਰੋ, ਕਿਰਲੋਸਕਰ ਵਾਲਾ ਇੰਜਨ ਆਉਂਦਾ ਹੁੰਦਾ ਸੀ ਆਹ ਮਾਡਲ ਦੇ ਵਿੱਚ। ਮਾਡਲ ਸੱਤ ਆ ਜੀ, ਬੈਕ ਟਾਇਰ ਲੱਗੇ ਨੇ ਜੀ ਐਮ ਆਰ ਐਫ ਦੇ। ਤੇ ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਬਾਕੀ ਟਰੈਕਟਰ ਸਾਫ਼ ਹੈ ਤੇ ਹੁੱਡ ਵਾਲੀ ਛਾਤਰੀ ਛੁਤਰੀ ਇਹਦੇ ਪੂਰੀ ਕਨੋਪੀ ਕਨੋਪੀ ਲੱਗੀ ਵੀ ਆ। ਤੇ ਇਹਦੇ ਵੀ ਹੁਣ ਜੇ ਆਪਾਂ ਪਿੱਛੇ ਨੂੰ ਚੱਲੀਏ ਮਿੱਤਰੋ, ਡੰਡਾ ਡਰਾਵਲ ਸਮੇਤ ਆ ਜੀ ਟਰੈਕਟਰ। ਤੇ ਸਭ ਤੋਂ ਵੱਡੀ ਗੱਲ, ਟਰੈਕਟਰ ਦੇ ਅੰਦਰਲੇ ਪਾਸੇ ਵੀ ਮਗਰਾੜ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਪੂਰੇ ਸਾਫ਼ ਪਏ ਆ। ਜਿਵੇਂ ਕਹੀਏ ਕਿਸੇ ਪਾਸੇ ਜਰ ਜੁਰ ਕਿਸੇ ਪਾਸੇ ਨਹੀਂ ਲੱਗੀ। ਕਿਰਲੋਸਕਰ ਇੰਜਨ ਦੇ ਵਿੱਚ ਆ ਜੀ। ਇਹ ਹੈਗਾ ਤਿੰਨ ਲੱਖ ਤੇ ਸੱਠ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਰੱਖਿਆ ਟਰੈਕਟਰ ਦੀ। ਬਾਕੀ ਰੇਟ ਮਿੱਤਰੋ ਮੌਕੇ ਦਾ ਘੱਟ ਵੱਧ ਹੋ ਜਾਊਗਾ। ਤੇ ਫਰੰਟ ਟਾਇਰ ਦਾ ਜਿਵੇਂ ਗੱਲ ਕਰੀਏ ਜਮਾਂ ਨਵੀਂ ਪਏ ਆ, ਦੂਜੀ ਸਾਈਡੋਂ ਦੇਖ ਸਕਦੇ ਹੋ ਤੁਸੀਂ, ਕਰੋ ਚੈੱਕ ਮਿੱਤਰੋ। ਤੇ ਅੱਗੇ ਆ ਗਿਆ ਜੀ ਫਾਰਮ ਟਰੈਕ ਪੈਂਹਠ E P I, front tyre ਲੱਗੇ ਨੇ ਜੀ ਜਹਾਜ਼ੀ ਗੁੱਡੀਅਰ ਦੇ। ਤੇ ਬੈਕ ਟਾਇਰ ਵੀ ਗੁੱਡੀਅਰ ਦੇ ਵਿੱਚ ਨੇ। ਕੰਡੀਸ਼ਨ ਦੇਖੋ, ਇਧਰ ਬਾਈ ਵਰਗੇ ਲਈ ਜਾਂਦੇ ਆ ਟਰਾਈ। ਤੇ ਇਹ ਮਾਡਲ ਹੈਗਾ ਗਾ ਦੋ ਹਜ਼ਾਰ ਦਸ, ਇਹ ਵੀ ਪੀ ਵੀ ਉੱਨੀ ਨੰਬਰ ਦੇ ਵਿੱਚ ਆ ਜੀ। ਇੰਜਣ ਦੀ ਕੰਡੀਸ਼ਨ ਦੇਖੋ ਮਿੱਤਰੋ ਪਹਿਲਾਂ ਤੁਸੀਂ, ਇੰਜਨ ਉਂਜਨ ਪੂਰਾ ਸਾਫ਼ ਤੇ ਸੁੱਕਾ। ਬਾਕੀ ਡੰਡਾ ਟਰਾਵਲ ਸਮੇਤ ਆ। ਲੱਗਦਾ ਫੁਹਾਰੇ ਦੀ ਕਾਰਵਾਈ ਮਿੱਤਰਾ। ਹਾਂ,
ਇੱਧਰ ਵੀ ਬਾਈ ਉਹੀ ਦਿਖੀ ਜਾਂਦਾ।
ਜਿਵੇਂ ਇਹ ਮਾਡਲ ਕਿੰਨਾ ਮਾਡਲ ਹੈਗਾ ਗਾ ਇਹ? ਦਸ ਹੈ ਨਾ?
ਹਮਾਰਾ ਦਾ ਦੇਖੋ ਦਿਸੀ ਜਾਂਦਾ ਹੈ।
ਹੂੰ, ਦਸ ਮਾਡਲ ਦੇ ਵਿੱਚ ਤੇ ਕਹਿੰਦੇ ਟਾਪਾ ਵਾਲਾ ਕੁਛ ਦੱਸੀ ਜਾਂਦਾ ਇਹਦਾ।
ਟਾਪਾ ਤਾਂ ਇਹਦੇ ਤੇ ਮਾਰਿਆ ਹੋਇਆ ਦੱਸ ਦਿਨ।
ਬਸ।
ਨਾ ਪਰਾਂ ਤੋਂ ਰੰਗ ਤੁਰਦਾ ਵੀ ਹੈ ਯਾਰ, ਦਿਸੀ ਜਾਂਦਾ।
ਤੇ ਡਿਮਾਂਡ ਰੱਖੀ ਤਿੰਨ ਪਝੱਤਰ, ਤਿੰਨ ਲੱਖ ਪਝੱਤਰ ਹਜ਼ਾਰ ਡਿਮਾਂਡ ਆ ਜੀ। ਹੂੰ, ਜਿਵੇਂ ਇਹ ਦਸ ਮਾਡਲ ਆ ਤੇ ਨਿਊਜ਼ਲਾਂ ਜਿਵੇਂ ਕਰੀ ਇੱਕ ਵਾਰੀ ਖੁੱਲ ਗਈ ਨਹੀਂ ਕਿਤੇ ਯਾਰ ਹੈਂ। ਤੇ ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਵੀਹ ਮਾਡਲ ਦੇ ਵਿੱਚ ਆ ਜੀ। ਟਾਇਰ ਹੈਗੇ ਨੇ ਗੁੱਡੀਅਰ ਦੇ, ਫਰੰਟ ਟਾਇਰ ਗੁੱਡੀਅਰ ਦੇ ਨੇ, ਜਹਾਜ਼ੀ ਲੱਗੇ ਨੇ ਜੀ। ਬੈਕ ਟਾਇਰ ਹੈਗੇ ਨੇ ਮਿੱਤਰੋ ਪੋਲੋ ਦੇ, ਪਿਛਲੇ ਟਾਇਰ ਪੋਲੋ ਦੇ ਲੱਗੇ ਨੇ। ਟਰੈਕਟਰ ਵੀਹ ਮਾਡਲ ਆ ਜੀ, ਬਿਲਕੁਲ ਸਾਫ਼ ਪਿਆ ਦੇ, ਦੇਖ ਸਕਦੇ ਹੋ, ਚੈੱਕ ਕਰੋ ਇਹਨਾਂ ਦਾ ਰੰਗ ਪੇਂਟ ਟਰੈਕਟਰ ਦਾ। ਇਹਦੀ ਡਿਮਾਂਡ ਹੈਗੀ ਆ ਛੇ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ। ਤੇ ਇਹਦੇ ਜੇ ਪਿੱਛੇ ਤੋਂ ਆਪਾਂ ਮਿੱਤਰੋ ਗੱਲ ਕਰੀਏ, ਡੰਡਾ ਫੱਟੀ ਸਾਰਾ ਕੁਝ ਸਮੇਤ ਆ, ਡੰਡਾ ਜਾਂ ਨਾਲ ਦਾ ਜਮਾ ਡੰਡਾ ਡਰਾਵਲ ਹੋਰ ਸਾਰਾ ਕੁਝ ਮਿਲ ਜੂ। ਨੰਬਰ ਬਾਈ ਸਿਰੇ ਦਾ ਆਪਾਂ ਮਿੱਤਰੋ ਸਕਰੀਨ ਦੇ ਉੱਤੇ ਚਲਾ ਦਾਂਗੇ। ਗੱਲਬਾਤ ਕਰਕੇ ਚਾਰਾਂ ਟਰੈਕਟਰਾਂ ਦੇ ਵਿੱਚੋਂ ਕੋਈ ਵੀ ਟਰੈਕਟਰ ਲੈ ਕੇ ਜਾਣਾ ਤੁਸੀਂ ਲਿਜਾ ਸਕਦੇ ਹੋ। ਦੱਬ ਕੇ ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ ਜੀ।